ਹਾਏ ਵੇ, ਕਿੰਨਾ ਦਿਨ ਚੜ੍ਹ ਗਿਆ। ਹਾਲੇ ਕੰਜਰ ਸੁੱਤਾ ਪਿਆ। ਵੇ ਜੂਨਸਾ, ਵੇ ਉਂਸਾ, ਉੱਠ, ਚੱਲ ਪੱਠੇ ਲੈ ਕੇ ਆ, ਕਿੱਡਾ ਦਿਨ ਚੜ੍ਹ ਗਿਆ। ਮੈਂ ਸੁੱਤਾ ਪਿਆ ਹਲੇ।
ਕਾਸਮ ਨੂੰ ਭੇਜ ਦੇ, ਮੈਂ ਤਾਂ ਥੱਕਿਆ ਪਿਆ ਕੱਲ੍ਹ ਦਾ।
ਉਹਨੇ ਸਕੂਲ ਜਾਣਾ, ਉੱਠ ਤੂੰ।
ਕੀ ਯਾਰ ਕਿਸਮਤ ਆ, ਬਸ ਸਾਰੀ ਜ਼ਿੰਦਗੀ।
ਮੈਂ ਆਪਣੇ ਸੋਹਣੇ ਪੁੱਤ ਨੂੰ ਵੀ ਠਾਲਦਾ ਹੁਣ, ਉਹਨੇ ਵੀ ਸਕੂਲ ਜਾਣਾ ਹੁਣ। ਮੈਂ ਆਪਣੇ ਪੁੱਤ ਨੂੰ ਚਾਹ ਤਾਂ ਲੈ ਜਾ, ਉਹਨੇ ਵੀ ਸਕੂਲ ਜਾਣਾ। ਵੇ ਕਾਸਮ, ਉੱਠ।
ਹਾਂਜੀ ਮੰਮੀ।
ਲੈ ਫੜ ਚਾਹ ਪੀ, ਨਹਾ ਕੇ ਤਿਆਰ ਹੋ ਜਾ, ਮੈਂ ਤੇਰੀ ਡਰੈਸ ਕੱਢਦੀ ਆ ਸਕੂਲ ਜਾਣ ਨੂੰ।
ਬਸ ਯਾਰ, ਕਾਹਦੀ ਜ਼ਿੰਦਗੀ ਆ, ਚਾਚੀ ਵੀ ਗਾਲਾਂ ਕੱਢਦੀ ਫਿਰੀ ਜਾਂਦੀ ਆ ਊਈਂ। ਦੱਸ, ਮਾਂ ਬਾਪ ਤੋਂ ਬਿਨਾਂ ਵੀ ਬਸ ਯਾਰ ਕਾਸੇ ਜੋਗਾ ਨਹੀਂ ਬੰਦਾ।
ਹੋਰ ਫਿਰ Yunus ਬਾਈ, ਕਿਵੇਂ ਆ?
ਠੀਕ ਆ, ਠੀਕ ਆ ਬਿੱਲੇ, ਤੂੰ ਕਿਵੇਂ ਆ?
ਐਨ ਵਧੀਆ ਵਧੀਆ, ਤੂੰ ਦੱਸ।
ਹੋਰ ਬਾਈ ਕਿਵੇਂ ਆ? ਠੀਕ ਆ।
ਹੋਰ ਕਿੱਥੇ ਚੱਲਿਆ ਸੀ?
ਬਾਇਆ ਚਰੀ ਵੱਢਣੀ ਸੀ ਡੰਗਰਾਂ ਨੂੰ।
ਚੱਲ ਫਿਰ ਵੱਢ ਯਾਰ।
ਹਾਂ, ਠੀਕ ਆ, ਠੀਕ ਆ।
ਆ ਦੇਖ ਲੈ ਬਾਈ ਯਾਰ, ਇਹਦੀ ਵੀ ਕਿਹੜਾ ਜ਼ਿੰਦਗੀ ਹੈ ਵਿਚਾਰੇ ਦੀ। ਮਾਂ ਬਾਪ ਤੋਂ ਬਾਅਦ ਜ਼ਿੰਦਗੀ ਰੁਲ ਗਈ ਵਿਚਾਰੇ ਦੀ। ਦੇਖ ਲੈ। ਚੱਲ ਕੋਈ ਨਹੀਂ ਯਾਰ।
ਜ਼ਿੰਦਗੀ ਤਾਂ ਯਾਰ ਇਹਨਾਂ ਦੀ ਆ, ਐਸ਼ ਕਰਦੇ ਨੇ, ਮੋਟਰਸਾਈਕਲ ਤੇ ਘੁੰਮਦੇ ਨੇ, ਇੱਧਰ ਕੋਈ ਜ਼ਿੰਦਗੀ ਨਹੀਂ ਹੈਗੀ। ਚਾਚੀ ਨੇ ਹੁਣ ਫੇਰ ਮੈਨੂੰ ਬੇਸਨ ਕਾਲਾ ਦੇ ਕੇ ਕੱਢਤਾ, ਕਹਿੰਦੀ ਜਾ ਵੱਢ ਲਿਆ ਪੱਠੇ। ਗੱਲ ਸਹੀ ਆ, ਮਾਵਾਂ ਤੋਂ ਬਿਨਾਂ ਯਾਰ ਕੋਈ ਜ਼ਿੰਦਗੀ ਨਹੀਂ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਬਸ ਯਾਰ, ਮਾਂ ਤੋਂ ਬਿਨਾਂ ਵੀ ਕਾਹਦੀ ਜ਼ਿੰਦਗੀ ਆ, ਜ਼ਿੰਦਗੀ ਰੁਲ ਜਾਂਦੀ ਆ ਜਵਾਕ ਦੀ ਵਿਚਾਰੇ ਦੀ। ਆਏ ਹਾਏ ਓ ਰੱਬਾ, ਬਸ ਯਾਰ ਰੱਬਾ ਤੂੰ ਹੀ ਆ, ਬਸ ਜ਼ਿੰਦਗੀ ਕਾਹਦੀ ਆ।
ਵੇ ਆ ਗਿਆ ਹੋਣਾ ਕੰਜਰ ਵਿਹਲੜ, ਆ ਜਾ ਲੈ ਕੇ। ਵੇ ਕੰਜਰਾ, ਇੰਨਾ ਟਾਈਮ ਕਿੱਥੇ ਲਾਤਾ?
ਚਾਚੀ, ਮੀਂਹ ਪਿਆ ਹੋਇਆ ਸੀ ਉੱਥੇ ਰਾਤ ਦਾ, ਔਖਾ ਵੱਢਿਆ ਗਿਆ। ਕਰਦੀ ਯਾਰ, ਫਿਰ ਰੋਟੀ ਖਾਂਦੇ ਆ ਜਾ ਕੇ। ਬਸ ਯਾਰ, ਸਾਰੇ ਕੰਮ ਮੈਨੂੰ ਕਰਨੇ ਪੈਂਦੇ ਨੇ ਆਪ। ਬਸ ਕੀ ਕਰੀਏ, ਜ਼ਿੰਦਗੀ ਬਰਬਾਦ ਕਰੀ ਪਈ ਆ। ਮੱਝ ਵੀ ਅੰਦਰ ਕਰ ਹੀ ਦਿੰਦਾ ਯਾਰ, ਕੰਮ ਨਵੇੜ ਦਿੰਦੇ ਆ ਪਰੇ। ਇਹ ਫੇਰ ਚਾਚੀ ਬੋਲੀ ਜਾਂਦੀ ਹੁੰਦੀ ਆ। ਆ ਜਾ ਭਾਈ, ਹੱਥ ਪੈਰ ਧੋ ਲਈਏ ਫਿਰ ਯਾਰ ਜਾ ਕੇ, ਚਾਚੀ ਰੋਟੀ ਨੂੰ ਕਹਿਣੇ ਆ, ਭੁੱਖ ਲੱਗੀ ਪਈ ਆ। ਚਾਚੀ ਯਾਰ, ਰੋਟੀ ਲਿਆ।
ਜਾ ਬਹਿ ਜਾ ਜਾ ਕੇ ਅੰਦਰ, ਲੈ ਕੇ ਆਉਣੀ ਆ ਮੈਂ ਰੋਟੀ। ਕਿਤੇ ਨਹੀਂ ਮਰਦਾ ਤੂੰ ਐਡੀ ਛੇਤੀ। ਲੈ ਡੱਫ ਲਾ।
ਚਾਚੀ, ਦਾਲ ਦੂਲ ਤਾਂ ਲਿਆਉਂਦੇ।
ਹੈ ਨਹੀਂ ਦਾਲ ਦੂਲ।
ਲੈ ਵੀ ਮਿੱਤਰਾ, ਆਪਾਂ ਹੋ ਗਏ ਹੁਣ ਰੈਡੀ, ਆਪਾਂ ਚੱਲੀਏ ਬੈਂਕ 'ਚ ਨੂੰ। ਬਸ ਠੀਕ ਆ। ਭਗਵਾਨੇ, ਹਾਂ ਵੀ ਭਗਵਾਨੇ।
ਹਾਂਜੀ।
ਲਿਆਓ ਫਿਰ ਚਾਹ ਚੂ ਲਿਆ ਯਾਰ, ਮੈਂ ਬੈਂਕ 'ਚ ਜਾ ਕੇ ਆਉਣਾ, ਫਿਰ ਟਾਈਮ ਨਹੀਂ ਹੈਗਾ ਬਾਹਲਾ, ਉਹਨਾਂ ਲੰਚ ਵੀ ਕਰ ਲੈਣਾ ਉਹਨਾਂ ਨੇ।
ਹਾਂਜੀ।
ਲਿਆ ਫਿਰ ਛੇਤੀ ਲਿਆ ਯਾਰ, ਨਾਲੇ ਉੱਥੇ ਫਰਿੱਜ ਤੇ ਮੇਰਾ ਮੋਬਾਈਲ ਪਿਆ, ਉਹ ਫੜਾ ਦੀਂ।
ਲੈ ਕੇ ਆਉਂਦੀ ਹਾਂ।
ਹਾਂ, ਲਿਆ ਲਿਆ।
ਲਓ ਜੀ ਤੁਹਾਡਾ ਫੋਨ, ਚਾਹ ਬਣ ਗਈ, ਮੈਂ ਲੈ ਕੇ ਆਉਂਦੀ ਹਾਂ।
ਲਿਆ ਫਿਰ ਯਾਰ, ਜਲਦੀ ਲਿਆ ਥੋੜਾ, ਮੈਂ ਉਹਨੂੰ ਫੋਨ ਵੀ ਕਰਨਾ ਹਜੇ ਮੁੰਡੇ ਨੂੰ। ਓਏ ਹਾਂ, ਆ ਗਿਆ ਤੂੰ? ਹਾਂ ਬਸ ਯਾਰ, ਆਹ ਦੇ ਤੇਰੀ ਭਰਜਾਈ ਚਾਹ ਦਿੰਦੀ ਆ, ਬਸ ਮੈਂ ਆ ਗਿਆ, 10 ਮਿੰਟ ਚ ਆ ਗਿਆ ਬਸ ਤੇਰੇ ਕੋਲੇ। ਓ ਯਾਰ ਚਾਹ ਪੀਣੀ ਤੀ ਹੋਰ ਯਾਰ, ਬਸ ਆ ਗਿਆ ਤੇਰੇ ਕੋਲੇ ਮੈਂ। ਹਾਂ, ਇੱਥੇ ਖੜ ਤੂੰ, ਬਸ ਆ ਗਿਆ ਤੇਰੇ ਕੋਲੇ, 5 ਮਿੰਟ ਚ ਪਹੁੰਚਿਆ ਮੈਂ।
ਲਓ ਜੀ।
ਬਹਿ ਜਾ ਭਗਵਾਨੇ, ਦੱਸ ਫਿਰ ਮੈਂ ਕਿੰਨੇ ਪੈਸੇ ਲੈ ਕੇ ਆਵਾਂ ਕਢਾ ਕੇ ਬੈਂਕ ਚੋਂ, ਦੱਸ ਤਾਂ ਸਹੀ ਮਗਰੋਂ ਕੁਛ।
ਦੇਖ ਲਓ ਤੁਸੀਂ, ਤੁਹਾਨੂੰ ਵੀ ਪਤਾ ਹੀ ਆ, 20,000 ਲੈ ਆਇਓ।
ਬਸ 20,000 ਨੂੰ ਸਰ ਜਾਣਾ ਆਪਣਾ?
ਹਾਂ, ਬਸ ਤੁਹਾਨੂੰ ਪਤਾ ਹੀ ਆ, 20,000 ਬਹੁਤ ਆ।
ਬਸ ਠੀਕ ਆ, ਫਿਰ ਐਂ ਕਰਦਾ ਮੈਂ। ਠੀਕ ਆ। ਉਹ ਹੋਰ ਆ ਗਿਆ ਤੂੰ?
ਆ ਗਿਆ, ਆ ਗਿਆ, ਆ ਜਾ ਚੱਲੀਏ ਬੈਂਕ।
ਚੱਲ ਯਾਰ ਚੱਲੀਏ, ਹੋਰ ਯਾਰ ਲੇਟ ਹੋ ਗਏ ਹੁਣ ਤਾਂ ਆਪਾਂ, ਬੈਂਕ ਵੀ ਬੰਦ ਹੋ ਜਾਣੀ ਆ ਨਹੀਂ ਫਿਰ। ਚੱਲ ਹੋਰ ਯਾਰ ਚੱਲ।
ਭਾਗਵਾਨੇ।
ਹਾਂਜੀ।
ਦੇਖ ਤਾਂ, ਮੁੰਡੇ ਵਾਸਤੇ ਕੱਪੜੇ ਲੈ ਕੇ ਆਇਆ ਮੈਂ।
ਹਾਏ, ਮੇਰੇ ਸੋਹਣੇ ਪੁੱਤ ਵਾਸਤੇ ਕੱਪੜੇ ਲੈ ਕੇ ਆਏ ਹੋ?
ਹਾਂ, ਦੇਖ ਲੈ, ਆ ਜਾ ਉੱਥੇ ਬੈਠ।
ਬਹੁਤ ਸੋਹਣੇ ਨੇ, ਬਹੁਤ ਸੋਹਣੇ ਨੇ। ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਹਾਂ, ਲਿਆ ਯਾਰ ਪਾਣੀ ਦੇ ਹੱਥ ਤੱਕ ਲਿਆ ਮੈਂ ਬਹੁਤ। ਕਿੱਥੇ ਮੁੰਡਾ, ਕਿੱਥੇ ਆ ਆਪਣਾ?
ਸਕੂਲੋਂ ਆਉਣ ਵਾਲਾ ਹੀ ਆ ਉਹ ਬਸ।
ਉਹ ਯੂਨਸ ਨੇ ਹਰਾ ਪਾਤਾ ਸੀ ਡੰਗਰਾਂ ਨੂੰ? ਮੈਂ ਕਿਹਾ ਹਰਾ ਪਾਤਾ ਸੀ ਯੂਨਸ ਨੇ ਡੰਗਰਾਂ ਨੂੰ?
ਹਾਂਜੀ।
ਆਪ ਕਿੱਥੇ ਆ ਉਹ ਹੁਣ?
ਪਤਾ ਨਹੀਂ, ਇੱਥੇ ਹੀ ਮਰਦਾ ਹੋਣਾ। ਲਓ।
ਬਹਿ ਜਾ।
ਹਾਏ ਹਾਏ, ਮੇਰਾ ਸੋਹਣਾ ਪੁੱਤ ਆ ਗਿਆ।
ਬਾਪੂ ਠੀਕ ਆ?
ਉਹ ਆ ਗਿਆ ਤੂੰ?
ਹਾਂ।
ਉਹ ਤੇਰਾ ਠੀਕ ਆ? ਬੈਠ ਲੈ, ਪੁੱਤ ਨੂੰ ਪਾਣੀ ਪੂਣੀ ਪਿਲਾ ਯਾਰ।
ਹਾਂਜੀ, ਮੈਂ ਹੁਣੇ ਲੈ ਕੇ ਆਉਂਦੀ ਹਾਂ।
ਹੋਰ ਪੁੱਤਰਾ, ਪੜ੍ਹਾਈ ਫਿਰ ਵਧੀਆ ਹੋ ਜਾਂਦੀ ਆ?
ਹਾਂ ਹਾਂ ਬਾਪੂ, ਵਧੀਆ ਚੱਲੀ ਜਾਂਦੀ ਆ।
ਚੱਲੀ ਜਾਂਦੀ ਆ ਪੜ੍ਹਾਈ। ਵਿਆਹ ਕਰਨਾ ਹੁਣ ਤੇਰਾ ਆਪਾਂ।
ਬਾਪੂ, ਆਹ ਗੱਲ ਨਾ ਕਹਿ, ਗੋਲੀ ਭਾਵਾਂ ਮਾਰ ਦੇ, ਪਰ ਆਹ ਗੱਲ ਨਾ ਕਹਿ ਤੂੰ ਯਾਰ, ਵਿਆਹ ਦੀ ਗੱਲ ਨਾ ਕਰਿਆ ਕਰ ਮੇਰੇ ਨਾਲ।
ਉਹ ਨਹੀਂ ਪੁੱਤ, ਮਾਂ ਬਾਪ ਨੂੰ ਫਿਕਰ ਹੁੰਦੀ ਆ ਆਪਣੇ ਧੀ ਪੁੱਤ ਦੀ।
ਉਹ ਨਹੀਂ ਨਹੀਂ, ਉਹ ਤੂੰ ਵਿਸ਼ਵਾਸ ਰੱਖ ਮੇਰੇ ਤੇ।
ਨਹੀਂ ਨਹੀਂ,
ਹੋਰ?
ਕੋਈ ਨਾ ਕੋਈ ਨਾ ਪੁੱਤ, ਮਾਂ ਬਾਪ ਨੂੰ ਫਿਕਰ ਹੁੰਦੀ ਆ।
ਮੰਮੀ ਕਿੱਥੇ ਆ?
ਲੈ ਪੁੱਤ, ਪਾਣੀ ਪੀ ਲੈ।
ਆ ਦੇ।
ਆ ਗਿਆ ਮੇਰਾ ਪੁੱਤ। ਲੈ ਦੇਖ ਪੁੱਤ, ਤੇਰੇ ਡੈਡੀ ਤੇਰੇ ਵਾਸਤੇ ਕੱਪੜੇ ਲੈ ਕੇ ਆਇਆ, ਕਿੰਨੇ ਸੋਹਣੇ ਨੇ।
ਹਾਂ ਹਾਂ ਡੈਡੀ, ਸੋਹਣੇ ਆ, ਸੋਹਣੇ।
ਦੇਖ ਲੈ ਪੁੱਤ, ਸੋਹਣੇ ਨੇ? ਘੈਂਟ ਲੱਗਣੇ ਆ ਨਾ ਪਾਏ ਹੋਏ।
ਹਾਂ ਹਾਂ।
ਹੋਰ ਭਾਈ, ਕੱਪੜੇ ਲਿਆਇਆ?
ਹਾਂ ਹਾਂ ਬਾਈ, ਲੈ ਤੂੰ ਵੀ ਦੇਖ ਯਾਰ।
ਬਸ ਰੱਖ ਦੇ, ਕੰਜਰ ਨਜ਼ਰ ਲਾ ਦੂੰਗਾ।
ਨਹੀਂ, ਦੇਖ ਲੈਂਦੇ, ਕੋਈ ਨਾ, ਉਹ ਪਾਈ ਜਾਂਦੇ।
ਨਹੀਂ ਬਸ, ਲੈ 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 ਲੈ।
ਭਾਗਵਾਨੇ, ਆਏ ਨਹੀਂ ਬੋਲੀਦਾ ਹੁੰਦਾ, ਬੱਚਾ ਉਹ ਵੀ ਆਪਣਾ।
ਕੋਈ ਬੱਚਾ ਬੁੱਚਾ ਨਹੀਂ ਹੈਗਾ, ਤੁਹਾਨੂੰ ਨਹੀਂ ਪਤਾ ਉਹਦਾ।
ਕਿਉਂ, ਇਹੋ ਜਿਹਾ ਉਹਨੇ ਕੀ ਕਰਤਾ?